ਸਰਕਾਰੀ ਖਜ਼ਾਨੇ ਦੀ ਬਚਤ ਨੂੰ ਲੈ ਕੇ ਪੰਜਾਬ ਸਰਕਾਰ ਦਾ ਵੱਡਾ ਫੈਸਲਾ। ਹੁਣ 4 ਲੱਖ ਕਿਲੋਮੀਟਰ ਤੱਕ ਚੱਲਣਗੀਆਂ ਮੰਤਰੀ ਵਿਧਾਇਕਾਂ ਦੀਆਂ ਸਰਕਾਰੀ ਗੱਡੀਆਂ। ਪਹਿਲਾਂ 3 ਲੱਖ ਕਿਲੋਮੀਟਰ ਤੱਕ ਦੀ ਸੀ ਲਿਮਿਟ। ਦਿੱਲੀ 'ਚ ਪੰਜਾਬ ਕਾਂਗਰਸ ਦੀ ਵੱਡੀ ਮੀਟਿੰਗ ਜਾਰੀ। ਨਵੇਂ ਇੰਚਾਰਜ ਭੂਪੇਸ਼ ਬਘੇਲ ਦੀ ਅਗਵਾਈ 'ਚ ਹੋ ਰਿਹਾ ਮੰਥਨ। ਪੰਜਾਬ ਕਾਂਗਰਸ ਦੇ ਤਮਾਮ ਵੱਡੇ ਲੀਡਰਸ ਹੋਏ ਸ਼ਾਮਲ। ਜਲੰਧਰ 'ਚ ਬਰਫ਼ ਦੀ ਫੈਕਟਰੀ ਤੋਂ ammonia gas leak, fire brigade ਅਤੇ ਪ੍ਰਸ਼ਾਸਨ ਦੀਆਂ ਟੀਮਾਂ ਮੌਕੇ ਤੇ ਮੌਜੂਦ। ਰਿਹਾਇਸ਼ੀ ਇਲਾਕੇ 'ਚ ਬਿਨਾਂ NOC ਚੱਲ ਰਹੀ ਸੀ ਫੈਕਟਰੀ। ਦਿੱਲੀ ਦੇ ਸਾਗਰਪੁਰ ਇਲਾਕੇ 'ਚ ਚਾਕੂ ਮਾਰ ਕੇ ਨਾਬਾਲਗ ਦਾ ਕਤਲ। ਰਿਹਾਇਸ਼ੀ ਇਲਾਕੇ 'ਚ ਦਿਨ ਦਿਹਾੜੇ ਵਾਰਦਾਤ ਨੂੰ ਦਿੱਤਾ ਅੰਜਾਮ। ਤਮਾਸ਼ਬੀਨ ਬਣ ਕੇ ਦੇਖਦੇ ਰਹੇ ਲੋਕ। ਮੋਹਾਲੀ 'ਚ ਪਾਰਕਿੰਗ ਨੂੰ ਲੈ ਕੇ ਹੋਏ ਵਿਵਾਦ 'ਚ ਸਾਇੰਟਿਸਟ ਦੀ ਮੌਤ। ਗੁਆਂਢੀ ਦੇ ਬੁਰੀ ਤਰ੍ਹਾਂ ਕੁੱਟਮਾਰ ਕਰਨ ਦੇ ਇਲਜ਼ਾਮ। ਆਈਸਰ ਵਿੱਚ ਕੰਮ ਕਰਦਾ ਸੀ ਅਭਿਸ਼ੇਕ। ਰੋਡਵੇਜ਼ ਦੇ ਕੱਚੇ ਕਰਮਚਾਰੀਆਂ ਨੇ ਪੰਜਾਬ ਭਰ 'ਚ ਕੀਤੀਆਂ ਗੇਟ ਰੈਲੀਆਂ। ਰੈਗੂਲਰ ਕਰਨ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ। ਮੰਗਾਂ ਨਾ ਮੰਨੇ ਜਾਣ ਤੇ ਅਪ੍ਰੈਲ 'ਚ 3 ਦਿਨ ਦੀ ਹੜਤਾਲ ਦਾ ਐਲਾਨ। Ammonia gas leak ਹੋਈ ਹੈ। ਫਾਇਰ ਬ੍ਰਿਗੇਡ ਅਤੇ ਪ੍ਰਸ਼ਾਸਨ ਦੀ ਟੀਮਾਂ ਮੌਕੇ ਤੇ ਮੌਜੂਦ ਨੇ। ਰਿਹਾਇਸ਼ੀ ਇਲਾਕਾ ਹੈ, ਰੈਜ਼ੀਡੈਂਸ਼ੀਅਲ ਏਰੀਆ ਹੈ ਤੇ ਬਿਨਾਂ NOC ਦੇ ਹੀ ਆ ਫੈਕਟਰੀ ਚਲਾਈ ਜਾ ਰਹੀ ਸੀ। ਜੇ ਅਮੋਨੀਆ ਜ਼ਿਆਦਾ ਮਾਤਰਾ ਵਿੱਚ ਸਾਹ ਦੇ ਨਾਲ ਅੰਦਰ ਚਲਾ ਜਾਵੇ ਤਾਂ ਇਹ ਮੌਤ ਦਾ ਕਾਰਨ ਵੀ ਬਣ ਸਕਦੀ ਹੈ। ਜਿਵੇਂ ਜਿਵੇਂ ਹਵਾ ਵਿੱਚ ਅਮੋਨੀਆ ਦੀ ਮਾਤਰਾ ਵੱਧਦੀ ਹੈ ਤੇ ਦਮ ਘੁੱਟਣਾ ਸ਼ੁਰੂ ਹੋ ਜਾਂਦਾ ਹੈ। ਇਸ ਦੀ ਜ਼ਿਆਦਾ ਮਾਤਰਾ ਗਲੇ, ਨੱਕ ਅਤੇ ਸਾਹ ਦੀ ਨਾਲੀ ਵਿੱਚ ਜਲਨ ਦਾ ਕੰਮ ਕਰਦੀ ਹੈ। ਇਸ ਦੇ ਲਗਾਤਾਰ ਸੰਪਰਕ ਵਿੱਚ ਰਹਿਣ ਦੇ ਨਾਲ ਚਮੜੀ ਵਿੱਚ ਜਲਨ, ਅੱਖਾਂ ਦਾ ਸਥਾਈ ਨੁਕਸਾਨ ਵੀ ਹੋ ਸਕਦਾ ਹੈ ਤੇ ਅੰਨ੍ਹਾਪਨ ਵੀ ਹੋ ਸਕਦਾ ਹੈ। ਇਸ ਸਭ ਦੇ ਚਲਦੇ ammonia ਗੈਸ ਨਾਲ ਸੰਪਰਕ ਦੀ ਸਥਿਤੀ ਵਿੱਚ ਅੱਖਾਂ ਤੇ ਚਿਹਰੇ ਨੂੰ ਕਾਫੀ ਪਾਣੀ ਨਾਲ ਧੋਣਾ ਚਾਹੀਦਾ ਹੈ। ਇੱਕ ਅਜਿਹਾ ਪਦਾਰਥ ਹੈ ਜੋ ਪਾਣੀ ਵਿੱਚ ਤੇਜ਼ੀ ਨਾਲ ਘੁਲ ਜਾਂਦਾ ਹੈ। ਇਸ ਦੇ ਲਈ ਜਦੋਂ ਤੁਸੀਂ ਪਾਣੀ ਨਾਲ ਆਪਣਾ ਚਿਹਰਾ ਧੋਂਦੇ ਹੋ ਤਾਂ ਇਹ ਘੁਲ ਜਾਂਦੀ ਹੈ ਅਤੇ ਸਰੀਰ ਤੋਂ ਵੱਖ ਵੀ ਹੋ ਜਾਂਦੀ ਹੈ ਅਤੇ ਪ੍ਰਤੀਕਿਰਿਆ ਘਟ ਜਾਂਦੀ ਹੈ। ਤੇ ਆਹੀ ਉਹ ਤਸਵੀਰ ਹੈ, ਜਲੰਧਰ ਦੀ ਫੈਕਟਰੀ ਹੈ, ਰੈਜ਼ੀਡੈਂਸ਼ੀਅਲ ਏਰੀਆ ਹੈ, ਜਿੱਥੇ ਕਿ ਆ ਪੂਰੀ ਫੈਕਟਰੀ ਬਿਨਾਂ NOC ਦੇ, ਨੋ ਆਬਜੈਕਸ਼ਨ ਸਰਟੀਫਿਕੇਟ ਦੇ ਚਲਾਈ ਜਾ ਰਹੀ ਸੀ। ਜਿਵੇਂ ਹੀ ਆ ਖਬਰ ਪ੍ਰਸ਼ਾਸਨ ਨੂੰ ਮਿਲਦੀ ਹੈ ਕਿ ਇਸ ਥਾਂ ਤੇ ammonia gas leak ਹੋ ਗਈ ਹੈ, ਤੁਰੰਤ ਪ੍ਰਸ਼ਾਸਨ ਹਰਕਤ 'ਚ ਆਉਂਦਾ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚਦੀਆਂ ਨੇ, ਪ੍ਰਸ਼ਾਸਨ ਦੀ ਗੱਡੀ ਮੌਕੇ ਤੇ ਪਹੁੰਚਦੀ ਹੈ, ਜਿਸ ਸਭ ਦੇ ਚਲਦੇ ਸਿਚੁਏਸ਼ਨ ਨੂੰ ਟੈਕਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਵੱਡੇ ਪੱਧਰ ਤੇ ਪੁਲਿਸ ਮੁਲਾਜ਼ਮ ਮੌਕੇ ਤੇ ਮੌਜੂਦ ਨੇ, ਗੱਲਬਾਤ ਕੀਤੀ ਜਾ ਰਹੀ ਹੈ। ਹਾਲਾਂਕਿ ਆ ਰੈਜ਼ੀਡੈਂਸ਼ੀਅਲ ਏਰੀਆ ਸੀ।
ਮੈਟਰ ਇਹ ਆ ਕਿ ਕੋਈ ਟੈਸਟਿੰਗ ਵਗੈਰਾ ਕਰ ਰਹੇ ਸੀਗੇ ਤੇ ਉਹਦੇ ਕਰਕੇ ਗੈਸ ਲੀਕੇਜ ਦੀ ਸਾਨੂੰ ਵੀ ਇਨਫੋਰਮੇਸ਼ਨ ਮਿਲੀ ਆ, ਪਰ ਸਾਡੇ ਵੱਲੋਂ ਪਹਿਲਾਂ ਹੀ ਐਕਸ਼ਨ ਲਿਆ ਗਿਆ ਹੋਇਆ ਵਾ ਫੈਕਟਰੀ ਤੇ।
ਤੇ ਤਾਂ ਉਸ ਕਰਕੇ ਅਸੀਂ ਪਹੁੰਚੇ ਆ। ਫਾਇਰ ਬ੍ਰਿਗੇਡ ਵੀ ਆਈ ਆ, ਡਾਇਰੈਕਟਰ ਆਫ ਫੈਕਟਰੀਜ਼ ਵੀ ਆਏ ਆ। ਇੱਕ ਕਮੇਟੀ ਬਣੀ ਹੋਈ ਸੀਗੀ, ਉਹਦੇ ਵਿੱਚ ਆਪਣੇ ਵੇਰਕਾ ਤੋਂ ਆਪਣੇ ਐਮਡੀ ਸਾਹਿਬ ਵੀ ਆਏ ਹੋਏ ਆ ਤੇ ਅਸੀਂ ਹੁਣ ਦੇਖ ਰਹੇ ਹਾਂ ਵੀ ਇਹਦਾ ਅਗਲੇ ਸੋਲੂਸ਼ਨ ਕੀ ਹੋ ਸਕਦਾ ਵਾ। ਇਹ ਗੈਸ ammonia gas ਆ ਜੀ, ਇਹਦੇ ਵਿੱਚ ammonia gas ਹੈਗੀ ਆ ਤੇ ਕੁਆਂਟੀਟੀ ਕਿੰਨੀ ਕੁ?
ਕੁਆਂਟੀਟੀ ਤੇ ਮੇਜਰ ਨਹੀਂ ਕਰੀ।
ਕੁਆਂਟੀਟੀ ਹਲੇ ਮੈਜ਼ਰ ਨਹੀਂ ਕਰੀ ਅਸੀਂ ਤੇ ਉਹੀ ਅਸੀਂ ਇਨ ਪ੍ਰੋਸੈਸ ਹੈਗੇ ਆ ਤੇ ਫਿਰ ਜੋ ਵੀ ਹੈਗਾ ਇਹਨੂੰ ਡਿਸਟਰੋਏ ਕਰਨਾ ਜਾਂ ਕੁਝ ਕਰਨਾ ਹੈਗਾ, that will depends upon SDM Sahib the wait ਕਰਦੇ ਪਏ ਹਾਂ। ਗੈਸ ਲੀਕ ਬੜੀ ਮਾਈਨਰ ਜੀ ਲੀਕੇਜ ਹੈ ਜੀ। ਹਲੇ ਤਾਂ ਜਿਹੜੀ ਲੀਕੇਜ ਹੈਗੀ ਆ ਉਹ ਆਪਾਂ ਨੂੰ ਦੇਖ ਹੀ ਰਹੀ, ਨਹੀਂ ਤੇ ਆਪਾਂ ਜਦੋਂ ਅਮੋਨੀਆ ਲੀਕ ਹੁੰਦੀ ਆ ਤੇ ਆਪਾਂ ਉਹਦੇ ਲਾਗੇ ਖੜ ਨਹੀਂ ਸਕਦੇ। ਜੀ ਬਿਲਕੁਲ। ਤੇ ਹੁਣ ਜੋ ਅਗਲੇ ਦਾ ਡਿਸੀਜਨ ਲੈਣਾ ਵਾ, ਉਹ ਐਸਡੀਐਮ ਸਾਹਿਬ ਜੋ ਡਿਸੀਜਨ ਲੈਣਗੇ ਉਦੋਂ ਹੀ ਪਾਲਣਾ ਕੀਤੀ ਜਾਊਗੀ। ਸਾਨੂੰ ਪਤਾ ਲੱਗਾ ਵਾ ਵੀ ਜਿਹੜਾ ਓਨਰ ਹੈਗਾ ਉਹੀ ਟੈਸਟ ਕਰ ਰਿਹਾ ਸੀਗਾ।
ਤੁਹਾਡੇ ਵੱਲੋਂ ਪਹਿਲਾਂ ਐਨਓਸੀ ਸੀਗੀ ਇਸ ਫੈਕਟਰੀ ਤੇ ਚੱਲ ਸਕਦੀ ਹੈ?
ਸਾਡੇ ਕੋਲ ਕੋਈ ਐਨਓਸੀ ਨਹੀਂ ਹੈਗੀ, ਸਾਡੇ ਵੱਲੋਂ ਕੁਝ ਨਹੀਂ ਹੈਗਾ। ਸਾਡੇ ਵੱਲੋਂ ਐਕਸ਼ਨ ਲਿਆ ਗਿਆ ਵਾ ਫੈਕਟਰੀ ਤੇ ਤੇ ਕਨੈਕਸ਼ਨ ਕਟਵਾ ਦਿੱਤਾ ਗਿਆ ਬਿਜਲੀ ਦਾ।
ਇਹ ਸਾਨੂੰ ਕੰਟਰੋਲ ਰੂਮ ਤੋਂ ਆਇਆ ਸੀਗਾ ਕਿ ਐਵੇਂ law and order the issue create ਹੋ ਸਕਦਾ ਇੱਥੇ ਫੈਕਟਰੀ ਦੇ ਰਿਗਾਰਡਿੰਗ। ਕੋਈ ਚੈਕਿੰਗ ਲਈ ਆਏ ਸੀਗੇ ਐਸਡੀਓ ਤੇ ਸਿਵਲ ਡਿਪਾਰਟਮੈਂਟ ਤੋਂ ਕਿ ਐਵੇਂ ਕੋਈ ਅਨਫੋਰਸੀਨ ਇਵੈਂਟ ਨਾ ਕ੍ਰੀਏਟ ਹੋ ਜਾਏ ਮਹੱਲੇ ਤੇ ਫੈਕਟਰੀ ਓਨਰਸ ਦੇ ਵਿੱਚ, ਤਾਂ ਅਸੀਂ ਲਾਅ ਐਂਡ ਆਰਡਰ ਡਿਊਟੀ ਲਈ ਸਾਨੂੰ ਬੁਲਾਇਆ ਗਿਆ ਵੀ।
ਫੈਕਟਰੀ ਦੇ ਮਾਲਿਕ ਦਾ ਕਹਿਣਾ ਕਿ ਮੈਂ ਕੰਪਲੇਂਟ ਦਿੱਤੀ ਸੀ ਕਿ ਜਿਹੜੀ ਮੇਰੇ ਫੈਕਟਰੀ ਦੇ ਅੰਦਰ ਵੀ ਲੋਕ ਵੜੇ ਆ।
ਫੋਰਸਫੁਲੀ ਜਿਹੜੇ ਮਹੱਲੇ ਵਾਲੇ ਫੈਕਟਰੀ ਬੰਦ ਕਰਵਾ ਰਹੇ ਨੇ ਤੇ ਮਤਲਬ ਨਜਾਇਜ਼।
ਉਹ ਉਸੇ ਉਹੀ ਰਿਗਾਰਡਿੰਗ ਹੋਇਆ ਨਾ ਕਿ ਸੀਗਾ ਕਿ ਕੋਈ ਪ੍ਰੀਵੈਂਸ਼ਨ, ਕੋਈ ਐਵੇਂ ਅਨਫੋਰਸੀਨ ਇਵੈਂਟ ਨਾ ਹੋ ਜਾਏ, ਕੋਈ ਧੱਕਾਸ਼ਾਹੀ ਨਾ ਹੋ ਜਾਏ, ਕੋਈ ਲੜਾਈ ਝਗੜਾ ਨਾ ਹੋ ਜਾਏ, ਉਸ ਲਈ ਲਾਅ ਐਂਡ ਆਰਡਰ ਡਿਊਟੀ ਲਈ ਅਸੀਂ ਆਏ ਸੀਗੇ ਜੀ।
ਸਰ, ਇੱਕ ਦੱਸਿਆ ਜਾ ਰਿਹਾ ਸੀ ਕਿ ਕੁਝ ਲੇਡੀਜ਼ ਵੀ ਜਿਹੜੀ ਕਿ ਗੈਸ ਲੀਕ ਹੋਣ ਦੇ ਕਾਰਨ ਗਿਰੀਆਂ, ਇੱਦਾਂ ਦੀ ਵੀ ਕੋਈ ਬੇਹੋਸ਼ ਹੋਈ ਹੈ?
Not that we know of, ਐਸੀ ਕੋਈ ਸਿਚੁਏਸ਼ਨ ਦਾ ਸਾਨੂੰ ਨਹੀਂ ਪਤਾ। ਐਸੀ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਆਈ ਕਿਸੇ ਵੱਲੋਂ ਜੀ ਕਿ ਕੋਈ ਬੇਹੋਸ਼ ਹੋ ਗਈ ਜਾਂ ਲੀਕੇਜ ਦੀ ਕੋਈ ਐਸੀ ਬਿਗ ਹਜ਼ਾਰਡ ਦੀ ਕੋਈ ਇਨਫੋਰਮੇਸ਼ਨ ਨਹੀਂ ਹੈ ਸਾਡੇ ਕੋਲ।
ਸ਼ਾਇਦ ਥੋੜਾ ਮਾਈਕ ਤੋਂ ਲਗਾ।
ਦੇਖੋ, ਇਹ ਹੈਗਾ ਹੁਣ ਸਿਵਲ ਪ੍ਰਸ਼ਾਸਨ ਦੀ ਸਾਰੀ ਟੀਮਸ ਆਈ ਹੋਈਆਂ, ਜਿਵੇਂ ਵੀ ਡਾਇਰੈਕਸ਼ਨ ਦੇ ਸਾਨੂੰ ਦੱਸਣਗੇ ਕਿ ਕੀ ਲੀਕੇਜ ਹੈ, ਕੀ ਐਕਚੁਅਲ 'ਚ ਮਾਮਲਾ ਹੈਗਾ, ਉਸ ਅਕੋਰਡਿੰਗ ਜੋ ਵੀ ਲੀਗਲ ਐਕਸ਼ਨ ਸਾਡੇ ਵੱਲੋਂ ਬਣਦਾ ਹੋਏਗਾ ਉਹ ਅਸੀਂ ਲਵਾਂਗੇ। ਫਿਲਹਾਲ ਦੇ ਲਈ ਅਸੀਂ ਸਿਰਫ ਲਾਅ ਐਂਡ ਆਰਡਰ ਲਈ ਆਏ ਹੈਗੇ ਕਿ ਕੋਈ ਲੜਾਈ ਝਗੜਾ ਨਾ ਹੋ ਜੇ।
ਡੀਸੀ ਸਾਹਿਬ ਨੇ 6 ਕਮੇਟੀ ਟੀਮ ਮੇਰੇ ਲਈ ਭੇਜੀ ਸੀ ਵੈਰੀਫਾਈ ਕਰਨ ਲਈ ਕਿ ਇੱਥੇ ਕੀ ਸਹੀ ਹੋ ਰਿਹਾ, ਕੀ ਗਲਤ ਹੋ ਰਿਹਾ ਸਰ। ਜਿਹੜੇ ਨਾਲ ਦੇ ਆਂਢ ਗੁਆਂਢ ਮਹੱਲੇ ਵਾਲੇ ਆ, ਮੈਂ ਇੱਥੇ ਸਾਫ਼ ਸਫਾਈ ਕਰਵਾ ਰਿਹਾ ਸੀਗਾ ਕਿਉਂਕਿ ਇੱਕ ਮਹੀਨੇ ਤੋਂ ਫੈਕਟਰੀ ਬੰਦ ਸੀਗੀ ਸਰ, ਸਿਰਫ ਚੈਕਿੰਗ ਲਈ ਔਰ ਸਾਫ਼ ਸਫਾਈ ਲਈ, ਕਿਉਂਕਿ ਪਾਣੀ ਵੀ ਕੱਟਿਆ ਗਿਆ ਜੀ, ਬਿਜਲੀ ਵੀ ਕੱਟੀ ਗਈ, ਵਰਕਿੰਗ ਤਾਂ ਹੋ ਹੀ ਨਹੀਂ ਸਕਦੀ ਜੀ, ਉਹ ਤੁਸੀਂ ਸਾਰਿਆਂ ਨੇ ਚੈੱਕ ਕਰ ਵੀ ਲਿਆ।
ਇਹ ਨਹੀਂ ਆ ਰਿਹਾ।
ਤੇ ਇਹਨਾਂ ਨੇ ਫਿਰ ਧੱਕੇਸ਼ਾਹੀ ਅੰਦਰ ਆ ਕੇ ਮਹੱਲੇ ਵਾਲੇ ਜਿੰਨੇ ਆਂਢ ਗੁਆਂਢ ਆ ਜੀ, ਉਹ ਬੰਦੇ ਨੂੰ ਵੀ ਕਾਲਰੋਂ ਫੜਿਆ ਤੇ ਉੱਪਰ ਤੱਕ ਸਾਰਾ ਘੁੰਮ ਕੇ ਥੱਲੇ ਤੱਕ ਪੂਰਾ ਆਏ ਆ, ਧਮਕਾਉਂਦੇ ਕਿ ਇਹਨੂੰ ਤਾਲਾ ਲਾਓ ਫੈਕਟਰੀ ਨੂੰ ਸਰ। 12 ਤਰੀਕ ਨੂੰ ਵੀ ਮੈਂ ਇੱਥੇ ਪਾਣੀ ਦੇ ਬੋਰ ਜਿਹੜਾ ਸੀਗਾ ਨਾ, ਉਹ ਮੇਰਾ ਰਿਪੇਅਰ ਹੋਣਾ ਸੀਗਾ ਸਰ। ਉਦੋਂ ਵੀ ਮੈਂ ਇਹਨਾਂ ਨੂੰ ਨਾਲ ਦਿਆਂ ਨੂੰ ਮਿਲ ਕੇ ਗਿਆ ਕਿ ਸਰ ਇੱਦਾਂ ਦਾ ਰਿਪੇਅਰ ਹੈ। ਇਹਨਾਂ ਨੇ ਕਹਿੰਦੇ ਤੇਰੇ ਕੋਲ ਪਰਮਿਸ਼ਨ ਹੈਗੀ ਜੀ। ਮੈਂ ਹੱਥ ਜੋੜੇ ਸਰ, ਮੈਂ ਵਾਪਸ ਗੱਡੀ ਭੇਜ ਦਿੱਤੀ ਸਰ। ਤੇ ਇਹਨਾਂ ਨੇ ਉਸ ਫੈਕਟਰੀ ਨੂੰ ਤਾਲਾ ਲਵਾਤਾ ਜੀ। 12 ਤਰੀਕ ਨੂੰ ਦੁਪਹਿਰ ਤੋਂ ਲੈ ਕੇ ਰਾਤ ਤੱਕ ਇਹ ਫੈਕਟਰੀ ਨੂੰ ਤਾਲਾ, ਮਹੱਲੇ ਵਾਲਿਆਂ ਕੋਲ ਨਾ ਕੋਈ ਚਾਬੀ ਰਹੀ ਹੈ ਸਰ। ਤੇ ਮੈਂ ਅੱਜ ਦੀ ਡੇਟ 'ਚ ਵੀ ਅਸੀਂ ਇਹ ਅੱਜ ਇਹ ਔਰ ਮੈਂ ਦੋ ਜਣੇ ਬਜ਼ੁਰਗ, ਅਸੀਂ ਦੋ ਜਣੇ ਸਰ, ਇਹ ਸਾਰਾ ਮਹੱਲਾ ਇਕੱਠਾ ਹੋ ਕੇ ਗੇਟ ਅੰਦਰ ਐਂਟਰ ਕਰਕੇ ਧਮਕੀਆਂ ਦੇ ਕੇ ਮੁੰਡਿਆਂ ਨੂੰ ਵੀ ਔਰ ਉਹੀ ਦਿਨ ਵਰਗਾ ਜਿੱਦਾਂ ਉਦੋਂ ਤਾਲਾ ਲਾਣਾ ਸੀ, ਕਹਿੰਦੇ ਇਹਨੂੰ ਚਪੇੜਾਂ ਮਾਰ ਕੇ ਬਾਹਰ ਕੱਢੋ ਜੀ, ਇਹਨੂੰ ਤਾਲਾ ਲਾਓ। ਅੱਜ ਤੱਕ ਕੋਈ ਵੀ ਡਿਪਾਰਟਮੈਂਟ ਮੈਨੂੰ ਇਹ ਨਹੀਂ ਕਹਿ ਸਕਦਾ ਕਿ ਮੈਂ ਕਿਸੇ ਨਾਲ ਕੋਆਪਰੇਟ ਨਹੀਂ ਕੀਤਾ ਸਰ। ਅਸੀਂ ਬਿਜ਼ਨਸ ਚਲਾਉਣਾ ਤੁਸੀਂ ਸਭ ਜਾਣਦੇ ਹੋ ਜੀ, ਬਿਜ਼ਨਸਮੈਨ ਕਿੰਨਾ ਕੁ, ਅਸੀਂ ਗੁੰਡਾਗਰਦੀ ਥੋੜਾ ਕਰਦੇ ਹਾਂ ਜੀ। ਕੁਲਦੀਪ ਭਾਈ ਬੜੇ ਸਾਲਾਂ ਦਾ ਨਾਮ ਹੈ ਸਰ। ਤੇ ਅਸੀਂ ਇੱਥੇ ਹੁਣ ਵੀ ਇਹੀ ਰਿਕੁਐਸਟ ਹੈ ਕਿ ਸਾਡੇ ਕੰਮ ਨੂੰ ਕਿਉਂ ਗਲਤ ਤੁਸੀਂ ਸਾਬਤ ਕਰ ਰਹੇ ਹੋ? ਉਹ ਆਪਣੀ ਪ੍ਰਾਪਰਟੀ ਅੰਦਰ ਹੀ ਨਹੀਂ ਆਉਣ ਦਿੰਦੇ ਪਏ ਸਰ ਮੈਨੂੰ।
ਹੁਣ ਪ੍ਰਸ਼ਾਸਨ ਨਾਲ ਤੁਹਾਡੀ ਕੀ ਗੱਲਬਾਤ ਹੋਈ ਹੁਣ?
ਪ੍ਰਸ਼ਾਸਨ ਦੇ ਅੱਜ ਵਿਜ਼ਿਟ ਆਣੀ ਸੀ ਜੀ ਟੀਮ ਦੀ, ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਫ਼ ਸਫਾਈ ਕਰਵਾਈ ਹੈ ਸਰ, ਕਿਉਂਕਿ ਡਿਪਟੀ ਡਾਇਰੈਕਟਰ ਜਾਂ ਪੋਲੂਸ਼ਨ ਬੋਰਡ ਉਹ ਦੇਖਦੇ ਆ ਕਿ ਫੈਕਟਰੀ ਤੁਹਾਡੀ ਗੰਦੀ ਹੈ ਜਾਂ ਤੁਹਾਡੀ ਸਾਫ਼। ਹੁਣ ਪਾਣੀ ਤਾਂ ਸਰ ਹੈ ਹੀ ਨਹੀਂ ਇੱਥੇ, ਪਾਣੀ ਦਾ ਕਨੈਕਸ਼ਨ 12 ਤਰੀਕ ਦਾ ਕੱਟਿਆ ਗਿਆ, ਬਿਜਲੀ ਦਾ ਵੀ ਕੱਟਿਆ ਗਿਆ। ਸਿਰਫ ਇਸ ਕਰਕੇ ਬੰਦੇ ਆਏ, ਨਹੀਂ ਤਾਂ ਰੋਜ਼ ਤਾਲਾ ਲੱਗਦਾ ਪਿਆ ਜੀ, ਇਸ ਇੱਥੋਂ ਲੱਗਾ ਤਾਲਾ। ਤੋਂ ਅੱਜ ਇਹੀ ਕਰਕੇ ਸਾਰੇ ਲੜਨ ਆ ਗਏ ਤੇ ਇਹਨਾਂ ਨੇ ਕੰਪਲੇਂਟ ਪਾਤੀ ਜੀ ਫਾਇਰ ਬ੍ਰਿਗੇਡ।
ਕਰਾਂਗੇ ਅੰਮ੍ਰਿਤਸਰ ਦੀ। ਅੰਮ੍ਰਿਤਸਰ ਦੇ ਗੁੱਜਰਪੁਰ ਚ ਬੁਲਡੋਜ਼ਰ ਚਲੇ ਹਨ। ਇੱਕ ਪ੍ਰਸ਼ਾਸਨ ਦੇ ਵੱਲੋਂ ਪੀਲਾ ਪੰਜਾ ਚਲਾਇਆ ਗਿਆ ਹੈ। ਬੈਕ ਟੂ ਬੈਕ ਕਾਰਵਾਈ ਪੰਜਾਬ ਪੁਲਿਸ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ। ਕਿਸ ਤਰੀਕੇ ਨਾਲ ਨਸ਼ਾ ਤਸਕਰਾਂ ਦੇ ਆਸ਼ਿਆਨੇ ਢਹਿ ਢੇਰੀ ਕੀਤੇ ਜਾ ਰਹੇ ਨੇ ਤੇ ਨਸ਼ੇ ਵਿਰੁੱਧ ਯੁੱਧ ਤਹਿਤ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ, ਵਾਰ ਅਗੇਂਸਟ ਡਰੱਗਸ। ਅੰਮ੍ਰਿਤਸਰ ਦੇ ਗੁੱਜਰਪੁਰ ਚ ਬੁਲਡੋਜ਼ਰ ਚੱਲਿਆ। ਕੁਝ ਹੀ ਦੇਰ 'ਚ ਤਸਵੀਰਾਂ ਤੁਸੀਂ ਆਪਣੇ ਟੈਲੀਵਿਜ਼ਨ ਸਕਰੀਨ ਤੇ ਵੇਖੋਗੇ ਕਿਸ ਤਰੀਕੇ ਨਾਲ ਪੀਲਾ ਪੰਜਾ ਉੱਥੇ ਇਸ ਆਸ਼ਿਆਨੇ ਤੇ ਢਾਇਆ ਜਾ ਰਿਹਾ ਹੈ, ਕਿਸ ਤਰੀਕੇ ਨਾਲ ਨਸ਼ਾ ਤਸਕਰਾਂ ਦੇ ਵੱਲੋਂ ਨਸ਼ੇ ਦੀ ਤਸਕਰੀ ਕਰਕੇ, ਨਸ਼ੇ ਨੂੰ ਵੇਚ ਕੇ ਆਪਣੀ ਪ੍ਰਾਪਰਟੀ ਬਣਾਈ ਜਾਂਦੀ ਹੈ, ਕਮਾਈ ਕੀਤੀ ਜਾਂਦੀ ਹੈ। ਹਾਲਾਂਕਿ ਪੰਜਾਬ ਪੁਲਿਸ ਆ ਪਹਿਲਾਂ ਹੀ ਕਲੀਅਰ ਕਰ ਚੁੱਕੀ ਹੈ ਕਿ ਨਸ਼ਾ ਤਸਕਰਾਂ ਨੇ, ਜਿਨ੍ਹਾਂ ਵੀ ਨਸ਼ਾ ਤਸਕਰਾਂ ਨੇ ਨਸ਼ਾ ਵੇਚ ਕੇ ਪ੍ਰਾਪਰਟੀਆਂ ਬਣਾਈਆਂ ਨੇ, ਆਪਣੇ ਘਰ ਬਣਾਏ ਨੇ, ਉਹਨਾਂ ਨੂੰ ਢਹਿ ਢੇਰੀ ਕੀਤਾ ਜਾਏਗਾ। ਤੇ ਇੱਕ ਸ਼ਖਸ ਤਸਵੀਰਾਂ 'ਚ ਨਜ਼ਰ ਆ ਰਿਹਾ ਹੈ ਜਿਸ ਸਭ ਦੇ ਚਲਦੇ ਹਥੌੜਾ ਉਸਨੇ ਹੱਥ 'ਚ ਫੜਿਆ ਹੋਇਆ ਹੈ ਤੇ ਦੀਵਾਰਾਂ ਦੀ ਭੰਨਤੋੜ ਉਸਦੇ ਵੱਲੋਂ ਕੀਤੀ ਜਾ ਰਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਲਾਈਵ ਜੁੜੇ ਹੋਏ ਨੇ। ਰਾਜੀਵ, ਪ੍ਰਸ਼ਾਸਨ ਦਾ ਪੀਲਾ ਪੰਜਾ, ਆ ਨਸ਼ਾ ਤਸਕਰ ਕੌਣ ਹੈ, ਕਿੰਨੇ ਕੁ ਮਾਮਲੇ ਇਸ ਤੇ ਦਰਜ ਨੇ?
ਬਿਲਕੁਲ, ਇਸ ਬਾਰੇ ਤਾਂ ਬਹੁਤੀ ਜ਼ਿਆਦਾ ਜਾਣਕਾਰੀ ਜਿਹੜੀ ਹੈ ਉਹ ਨਹੀਂ ਦਿੱਤੀ ਜਾ ਰਹੀ, ਪਰ ਤਸਵੀਰਾਂ ਮੈਂ ਦਿਖਾ ਦਿਆਂ ਕਿ ਇੱਕ ਪਾਸੇ ਤੁਸੀਂ ਦੇਖੋ ਪੁਲਿਸ ਫੋਰਸ ਇੱਥੇ ਤਾਇਨਾਤ ਕੀਤੀ ਗਈ ਹੈ। ਇਸ ਤੋਂ ਇਲਾਵਾ ਨਗਰ ਨਿਗਮ ਦਾ ਜੋ ਐਮਟੀਪੀ ਵਿਭਾਗ ਹੈ ਉਸ ਦੇ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ। ਤਾਂ ਇੱਥੇ ਜਿੱਥੇ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ, ਉੱਥੇ ਇੱਕ ਹੈਰਾਨ ਕਰਨ ਵਾਲੀ ਵੀ ਗੱਲ ਇਹ ਹੈ ਕਿ ਜਿਹੜੇ ਘਰ ਨੂੰ ਤੋੜਿਆ ਜਾ ਰਿਹਾ ਉਸ ਦੇ ਉੱਤੇ ਇਹ ਇਲਜ਼ਾਮ ਨੇ ਕਿ ਉਹਨਾਂ ਨੇ ਜਿਹੜੇ ਬਿਲਡਿੰਗ ਬਾਈਲਾਜ਼ ਹੁੰਦੇ ਨੇ ਜਾਂ ਜਿਹੜੇ ਨਕਸ਼ਾ ਪਾਸ ਨਹੀਂ ਕਰਵਾਇਆ ਗਿਆ, ਤਾਂ ਉਹਨਾਂ ਇਲਜ਼ਾਮਾਂ ਦੇ ਤਹਿਤ ਇਸ ਘਰ ਨੂੰ ਤੋੜਿਆ ਜਾ ਰਿਹਾ। ਪਰ ਜੇਕਰ ਪੂਰੇ ਸ਼ਹਿਰ ਦੀ ਗੱਲ ਕਰੀਏ ਤਾਂ ਲਗਭਗ ਹਰ ਇਲਾਕੇ ਦੇ ਵਿੱਚ ਨਜਾਇਜ਼ ਉਸਾਰੀਆਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ। ਤਾਂ ਐਮਟੀਪੀ ਵਿਭਾਗ ਦੇ ਅਧਿਕਾਰੀ ਇੱਥੇ ਮੌਜੂਦ ਨੇ, ਉਹਨਾਂ ਦੀ ਦੇਖਰੇਖ ਦੇ ਵਿੱਚ ਇਹ ਸਾਰੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਬੋਲਣ ਨੂੰ ਕੋਈ ਵੀ ਤਿਆਰ ਨਹੀਂ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਧੜੱਲੇ ਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਗਲਤ ਉਸਾਰੀਆਂ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਨੇ, ਉਹਨਾਂ ਨੂੰ ਵੀ ਤੋੜਿਆ ਜਾਣਾ ਚਾਹੀਦਾ। ਪਰ ਅਸੀਂ ਕਹਿ ਸਕਦੇ ਕਿ ਅੱਜ ਭਾਵੇਂ ਇੱਥੇ ਨਸ਼ਾ ਤਸਕਰ ਦੇ ਘਰ ਨੂੰ ਤੋੜਨ ਦੀ ਗੱਲ ਕਹੀ ਜਾ ਰਹੀ ਹੈ, ਪਰ ਜੇਕਰ ਪਿਛਲੇ ਦਿਨੀ ਜਿਹੜਾ ਜਦੋਂ ਝਬਾਲ ਰੋਡ ਤੇ ਇੱਕ ਘਰ ਨੂੰ ਤੋੜਿਆ ਗਿਆ ਸੀ ਤਾਂ ਉਸ ਦੇ ਬਾਹਰ ਵੀ ਜਿਹੜੇ ਨੋਟਿਸ ਚਿਪਕਾਏ ਗਏ ਸੀ ਉਸ ਦੇ ਵਿੱਚ ਨਸ਼ੇ ਦਾ ਕਿਤੇ ਵੀ ਕੋਈ ਜ਼ਿਕਰ ਨਹੀਂ ਸੀ। ਤਾਂ ਇਸ ਘਰ ਨੂੰ ਵੀ ਜੋ ਤੋੜਿਆ ਜਾ ਰਿਹਾ, ਤਾਂ ਇਲਜ਼ਾਮ ਇਹੀ ਨੇ ਕਿ ਇਹਨਾਂ ਵੱਲੋਂ ਇਸ ਦਾ ਜਿਹੜਾ ਨਕਸ਼ਾ ਪਾਸ ਨਹੀਂ ਕਰਵਾਇਆ ਗਿਆ ਜਾਂ ਫਿਰ ਸਰਕਾਰੀ ਜੋ ਨਿਯਮ ਨੇ ਉਹਨਾਂ ਦੀ ਉਲੰਘਣਾ ਕੀਤੀ ਗਈ। ਪਰ ਸਿੱਧੇ ਤੌਰ ਤੇ ਇਸ ਨੂੰ ਨਸ਼ੇ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਕਿ ਜਿਹੜੇ ਨਸ਼ਾ ਤਸਕਰੀ ਦੇ ਨਾਲ ਲੋਕ ਜੁੜੇ ਨੇ ਉਹਨਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਚੱਲ ਰਿਹਾ ਹੈ। ਤਾਂ ਇੱਥੇ ਜਿਹੜੀ ਕਾਰਵਾਈ ਹੈ ਉਹ ਪੁਲਿਸ ਨਹੀਂ ਬਲਕਿ ਨਗਰ ਨਿਗਮ ਜਿਹੜਾ ਵਿਭਾਗ ਹੈ, ਐਮਟੀਪੀ ਟਾਊਨ ਪਲੈਨਿੰਗ ਵਿਭਾਗ ਜਿਹੜਾ ਹੁੰਦਾ ਹੈ, ਉਹਨਾਂ ਵੱਲੋਂ ਇਹ ਕਾਰਵਾਈ ਜਿਹੜੀ ਹੈ ਉਹ ਕਰਵਾਈ ਜਾ ਰਹੀ ਹੈ। ਕਾਰਪੋਰੇਸ਼ਨ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਵੱਲੋਂ ਤੁਸੀਂ ਦੇਖ ਸਕਦੇ ਕਿ ਘਰ ਨੂੰ ਤੋੜਿਆ ਜਾ ਰਿਹਾ ਹੈ। ਤਾਂ ਪੂਰੇ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਜਿਹੜੀ ਇੱਕ ਮੁਹਿੰਮ ਹੈ ਸਰਕਾਰ ਵੱਲੋਂ ਉਹ ਸ਼ੁਰੂ ਕੀਤੀ ਗਈ ਹੈ, ਪਰ ਘਰਾਂ ਨੂੰ ਜਿਹੜਾ ਤੋੜਿਆ ਜਾ ਰਿਹਾ, ਨਾ ਤਾਂ ਇਹ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਇਸ ਸ਼ਖਸ ਦੇ ਉੱਤੇ ਨਸ਼ਾ ਤਸਕਰੀ ਦੇ ਕਿੰਨੇ ਮਾਮਲੇ ਨੇ, ਕੀ ਉਸ ਦੇ ਉੱਪਰ ਇਲਜ਼ਾਮ ਨੇ, ਪਰ ਘਰਾਂ ਦੇ ਉੱਤੇ ਜਿਹੜੀ ਕਾਰਵਾਈ ਹੋ ਰਹੀ ਹੈ ਉਹ ਨਗਰ ਨਿਗਮ ਦੀ ਜਿਹੜੀ ਟੀਮ ਹੈ ਉਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤਮਾਮ ਜਿਹੜੇ ਅਧਿਕਾਰੀ ਨੇ ਉਹ ਵੀ ਇੱਥੇ ਮੌਜੂਦ ਨੇ, ਚਾਹੇ ਏਟੀਪੀ ਦੀ ਗੱਲ ਕਰੀਏ ਜਾਂ ਐਮਟੀਪੀ ਜਿਹੜੇ ਨੇ ਇਲਾਕੇ ਦੇ ਉਹ ਵੀ ਇੱਥੇ ਮੌਜੂਦ ਨੇ ਔਰ ਉਹਨਾਂ ਦੀ ਦੇਖ ਰੇਖ ਦੇ ਵਿੱਚ ਹੀ ਤੁਸੀਂ ਦੇਖੋ ਕਿ ਪੁਲਿਸ ਫੋਰਸ ਇੱਥੇ ਤੈਨਾਤ ਜ਼ਰੂਰ ਹੈ, ਕਿਉਂਕਿ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਕਾਨੂੰਨ ਵਿਵਸਥਾ ਹੈ ਉਹ ਨਾ ਵਿਗੜੇ, ਉਸ ਦੇ ਲਈ ਜਿਹੜੀ ਪੁਲਿਸ ਫੋਰਸ ਇੱਥੇ ਤੈਨਾਤ ਕੀਤੀ ਗਈ ਹੈ। ਤਾਂ ਅਸੀਂ ਹੇਠਾਂ ਤੋਂ ਵੀ ਤਸਵੀਰਾਂ ਦਿਖਾਵਾਂਗੇ, ਪਰ ਫਿਲਹਾਲ ਤੁਸੀਂ ਦੇਖ ਸਕਦੇ ਕਿ ਅੰਮ੍ਰਿਤਸਰ ਦਾ ਗੁੱਜਰਪੁਰਾ ਇਹ ਇਲਾਕਾ ਪੂਰਾ ਤੁਸੀਂ ਆਸੇ-ਪਾਸੇ ਦੇਖ ਸਕਦੇ ਹੋ ਕਿ ਸੰਘਣੀ ਆਬਾਦੀ ਵਾਲਾ ਇਹ ਇਲਾਕਾ ਹੈ ਜਿੱਥੇ ਅੱਜ ਇਸ ਕਾਰਵਾਈ ਨੂੰ ਜੋ ਹੈ ਅੰਜਾਮ ਦਿੱਤਾ ਜਾ ਰਿਹਾ। ਤਾਂ ਸਿੱਧੇ ਤੌਰ ਤੇ ਪੁਲਿਸ ਵੱਲੋਂ ਔਰ ਸਰਕਾਰ ਵੱਲੋਂ ਇੱਕ ਚੇਤਾਵਨੀ ਉਹਨਾਂ ਲੋਕਾਂ ਨੂੰ ਲਗਾਤਾਰ ਦਿੱਤੀ ਜਾ ਰਹੀ ਹੈ ਜਿਹੜੇ ਕਿ ਨਸ਼ਾ ਤਸਕਰੀ ਦੇ ਵਿੱਚ ਸ਼ਾਮਲ ਨੇ, ਜਿਨ੍ਹਾਂ ਦੇ ਉੱਤੇ ਮਾਮਲੇ ਦਰਜ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਕ ਜਿਹੜੀ ਔਰਤ ਇਸ ਘਰ ਦੀ ਜਿਹੜੀ ਮਾਲਕਿਨ ਹੈ ਉਹ ਇੱਥੇ ਨਜ਼ਰ ਆ ਰਹੀ ਹੈ, ਉਸ ਵੱਲੋਂ ਕੁਝ ਦਸਤਾਵੇਜ਼ ਜਿਹੜੇ ਨੇ ਉਹ ਦਿਖਾਏ ਜਾ ਰਹੇ ਨੇ, ਪਰ ਲਗਾਤਾਰ ਦੂਜੇ ਪਾਸੇ ਇਸ ਘਰ ਨੂੰ ਜਿਹੜੀ ਤੋੜਨ ਦੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਤਾਂ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹ ਵੀ ਖੜੇ ਹੁੰਦੇ ਨੇ ਜਦੋਂ ਅਜਿਹੀ ਕਾਰਵਾਈ ਕੀਤੀ ਜਾਂਦੀ, ਪਰ ਸਰਕਾਰ ਦਾ ਇੱਕੋ ਇੱਕ ਸੁਨੇਹਾ ਹੈ ਕਿ ਉਹਨਾਂ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਹੋਏਗੀ ਜਿਹੜੇ ਨਸ਼ੇ ਦੇ ਕਾਰੋਬਾਰ ਦੇ ਨਾਲ ਜੁੜੇ ਹੋਏ ਨੇ, ਨਸ਼ਾ ਤਸਕਰੀ ਦਾ ਕੰਮ ਕਰਦੇ ਨੇ ਔਰ ਜਿਹੜੇ ਲੋਕ ਪੰਜਾਬ ਦੇ ਨੌਜਵਾਨਾਂ ਦੀ ਜਿਹੜੀ ਨੌਜਵਾਨੀ ਹੈ ਉਸ ਨੂੰ ਬਰਬਾਦ ਕਰਨ ਦਾ ਕੰਮ ਕਰਦੇ ਨੇ, ਤਾਂ ਉਹਨਾਂ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਹੈ ਉਹ ਲੈਣ ਦੀ ਗੱਲ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਉਸੇ ਦਾ ਹੀ ਨਤੀਜਾ ਹੈ ਕਿ ਇਹ ਤਸਵੀਰਾਂ ਜਿਹੜੀਆਂ ਇਸ ਵੇਲੇ ਨਜ਼ਰ ਆ ਰਹੀਆਂ। ਇੱਕ ਵਾਰ ਮੈਂ ਫਿਰ ਤੋਂ ਕੈਮਰਾ ਜੇਕਰ ਘੁਮਾ ਦਿਆਂ, ਕਿਉਂਕਿ ਇਹ ਰਿਹਾਇਸ਼ੀ ਇਲਾਕਾ ਹੈ ਔਰ ਬਹੁਤ ਪੁਰਾਣੇ ਪੁਰਾਣੇ ਜਿਹੜੇ ਘਰ ਨੇ ਉਹ ਇਸ ਇਲਾਕੇ ਦੇ ਵਿੱਚ ਬਣੇ ਹੋਏ ਨੇ। ਪਰ ਜੇਕਰ ਅਸੀਂ ਇਸ ਇਮਾਰਤ ਦੀ ਗੱਲ ਕਰੀਏ ਤਾਂ ਬਿਲਕੁਲ ਤਾਜ਼ਾ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਉਸਾਰੀ ਹੈ ਉਹ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕੁਝ ਸਮਾਂ ਪਹਿਲਾਂ ਹੀ ਇਸ ਘਰ ਦੀ ਜਿਹੜੀ ਉਸਾਰੀ ਹੈ ਉਹ ਕੀਤੀ ਗਈ ਹੈ, ਪਰ ਹੁਣ ਇਸ ਨੂੰ ਤੋੜਿਆ ਜਾ ਰਿਹਾ, ਕਿਉਂਕਿ ਇਲਜ਼ਾਮ ਇਹ ਵੀ ਨੇ ਕਿ ਇਹਨਾਂ ਵੱਲੋਂ ਨਗਰ ਨਿਗਮ ਦੇ ਜਿਹੜੇ ਨਿਯਮ ਹੁੰਦੇ ਨੇ ਕਿਸੇ ਵੀ ਇਮਾਰਤ ਨੂੰ ਬਣਾਉਣ ਦੇ, ਉਹਨਾਂ ਦੀ ਪਾਲਣਾ ਨਹੀਂ ਕੀਤੀ ਗਈ। ਪਰ ਨਾਲ ਦੀ ਨਾਲ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਇਸ ਸ਼ਖਸ ਦੇ ਉੱਤੇ ਨਸ਼ੇ ਵੇਚਣ ਦਾ ਵੀ ਇਲਜ਼ਾਮ ਹੈ। ਤਾਂ ਪਰਿਵਾਰ ਵੱਲੋਂ ਇਸ ਚੀਜ਼ ਦਾ ਭਾਵੇਂ ਵਿਰੋਧ ਕੀਤਾ ਜਾ ਰਿਹਾ, ਪਰ ਸਰਕਾਰੀ ਜਿਹੜਾ ਅਮਲਾ ਹੈ ਉਸ ਵੱਲੋਂ ਲਗਾਤਾਰ ਇਸ ਇਮਾਰਤ ਨੂੰ ਤੋੜਨ ਦੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਔਰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਨਗਰ ਨਿਗਮ ਦੇ ਮੁਲਾਜ਼ਮ ਨੇ ਔਰ ਅਧਿਕਾਰੀ ਜਿਹੜੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਸਾਰੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਜੀ ਸਰਬਜੋਤ।
ਤੇ ਲਾਈਵ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਅੰਮ੍ਰਿਤਸਰ ਦੇ ਗੁੱਜਰਪੁਰ ਚ, ਜਿੱਥੇ ਕਿ ਪ੍ਰਸ਼ਾਸਨ ਦੇ ਵੱਲੋਂ ਬੁਲਡੋਜ਼ਰ ਚਲਾਇਆ ਗਿਆ ਹੈ। ਹਾਲਾਂਕਿ ਨਸ਼ਾ ਤਸਕਰੀ ਦੇ ਇਲਜ਼ਾਮ ਵੀ ਨੇ ਇਸ ਸ਼ਖਸ ਦੇ ਉੱਤੇ, ਐਨਡੀਪੀਐਸ ਦੇ ਕਈ ਮਾਮਲੇ ਦਰਜ ਨੇ। ਦੂਸਰੇ ਕਿ ਮੇਰੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਨਗਰ ਨਿਗਮ ਦੇ ਅਧਿਕਾਰੀ ਮੌਕੇ ਤੇ ਮੌਜੂਦ ਨੇ, ਨਕਸ਼ਾ ਪਾਸ ਨਹੀਂ ਕਰਵਾਇਆ ਗਿਆ, ਆ ਵੀ ਇਲਜ਼ਾਮ ਐਲੀਗੇਸ਼ਨਸ ਲੱਗੇ ਨੇ। ਮਿਊਨਿਸਪਲ ਕਾਰਪੋਰੇਸ਼ਨ ਦੇ ਮੁਲਾਜ਼ਮ ਮੌਕੇ ਤੇ ਮੌਜੂਦ ਨੇ, ਹਥੌੜੇ ਹੱਥਾਂ 'ਚ ਫੜੇ ਹੋਏ ਨੇ ਤੇ ਇੱਕ ਇੱਕ ਕਰਕੇ ਢਹਿ ਢੇਰੀ ਦੀਵਾਰਾਂ ਨੂੰ ਤੋੜਿਆ ਜਾ ਰਿਹਾ ਹੈ। ਲੈਂਟਰ ਨੂੰ ਤੋੜਨ ਦਾ ਕੰਮ ਇਹਨਾਂ ਦੇ ਵੱਲੋਂ ਨੇਪਰੇ ਚਾੜਿਆ ਜਾ ਰਿਹਾ ਹੈ। ਦੂਸਰੇ ਪਾਸੇ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਵੱਡੇ ਪੱਧਰ ਤੇ ਮੌਕੇ ਤੇ ਮੌਜੂਦ ਨੇ ਕਿ ਕਿਸੇ ਤਰੀਕੇ ਦੀ ਕੋਈ ਅਣਸੁਖਾਵੀ ਇੱਥੇ ਸਿਚੁਏਸ਼ਨ ਨਾ ਵਾਪਰ ਪਾਏ। ਤੇ ਲਾਈਵ ਤਸਵੀਰਾਂ ਕਿਸ ਤਰੀਕੇ ਨਾਲ ਪ੍ਰਸ਼ਾਸਨ ਦਾ ਜੋ ਐਕਸ਼ਨ ਹੈ ਲਗਾਤਾਰ ਜਾਰੀ ਹੈ। ਨਸ਼ੇ ਦੇ ਵਿਰੁੱਧ ਯੁੱਧ ਦੇ ਤਹਿਤ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ। ਵੱਖ-ਵੱਖ ਥਾਵਾਂ ਤੇ ਅਸੀਂ ਵੇਖਿਆ ਕਿ ਕਿਸ ਤਰੀਕੇ ਨਾਲ ਵੱਖ-ਵੱਖ ਥਾਵਾਂ ਤੇ ਪ੍ਰਸ਼ਾਸਨ ਨੇ ਪੀਲਾ ਪੰਜਾ ਚਲਾਇਆ। ਹਾਲਾਂਕਿ ਆਮ ਆਦਮੀ ਪਾਰਟੀ, ਪੰਜਾਬ ਸਰਕਾਰ ਕਲੀਅਰ ਕਰ ਚੁੱਕੀ ਹੈ ਕਿ ਨਸ਼ਾ ਤਸਕਰ ਪੰਜਾਬ ਛੱਡ ਦੇਣ, ਨਹੀਂ ਤੇ ਨਸ਼ਾ ਤਸਕਰੀ ਦਾ ਕੰਮ ਛੱਡ ਦੇਣ।